ਬੀਤੀ ਰਾਤ ਜਲੰਧਰ ਦੇ ਵਿੱਚ ਦੋ ਦੁਕਾਨਦਾਰਾਂ ਨੂੰ ਲੈ ਕੇ ਹਾਈ ਵੋਲਟੇਜ ਡਰਾਮਾ ਹੋਇਆ। ਇਸ ਦੌਰਾਨ ਵਿਧਾਇਕ raman arora ਅਤੇ DCP naresh dogra ਵਿਚਕਾਰ ਖਿੱਚੋਤਾਣ ਹੋਇਆ। ਖਿੱਚੋਤਾਣ ਦੌਰਾਨ DCP naresh dogra ਨੂੰ ਵਿਧਾਇਕ ਅਤੇ ਉਸ ਦੇ ਸਮਰਥਕਾਂ ਵੱਲੋਂ ਕਾਫੀ ਕੁੱਟਮਾਰ ਕੀਤੀ ਗਈ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਪੂਰਾ ਮਾਮਲਾ ਕੀ ਹੈ।
ਕੀ ਹੈ ਨਾਮ ਆਪਣਾ?
ਹਰੀਸ਼ ਚਾਵਲਾ।
ਕੀ ਗੱਲ ਕੀ ਹੋਈ ਭਾਜੀ?
ਕੁਛ ਨਹੀਂ ਸਰ, ਪਰਸੋਂ ਸ਼ੁੱਕਰਵਾਰ ਸਾਡੀ ਇਹਨਾਂ ਨਾਲ ਥੋੜੀ ਜਿਹੀ ਬਹਿਸ ਹੋਈ ਸੀ ਮਾੜੀ ਜੀ। ਇਹਨਾਂ ਦੀ ਜਗ੍ਹਾ ਇਹ ਵਾਲੀ ਹੈਗੀ, ਅਸੀਂ ਇੱਥੇ ਟਾਇਰ ਰੱਖਦੇ ਸੀ।
ਜੀ।
ਇਹਨਾਂ ਨੇ ਇਹਨਾਂ ਦੇ ਫਾਦਰ ਨਾਲ ਆਏ, ਬ੍ਰਦਰ ਨਾਲ ਥੋੜਾ ਬਹੁਤਾ ਬੋਲੇ। ਮੈਂ ਖੁਦ ਚਲਾ ਗਿਆ ਇਹਨਾਂ ਦੇ ਕੋਲ। ਮੈਂ ਕਿਹਾ ਭਾਜੀ ਗਲਤੀ ਜੇ ਤੁਹਾਨੂੰ ਲੱਗਦਾ ਤੁਹਾਡੀ ਜਗ੍ਹਾ ਅਸੀਂ ਨਹੀਂ ਵਰਤਦੇ, ਅਸੀਂ ਸਮਾਨ ਚੁੱਕ ਲਿਆ, ਗੱਲ ਖਤਮ। ਉਹ ਕਹਿੰਦੇ ਸੀ ਇਹ ਦੇਖੋ, ਇਹ ਹੋਲ ਦੇ ਉੱਪਰ ਲੈ ਕੇ ਆਓ ਇੱਕ ਮਿੰਟ, ਆਹ ਦੇਖੋ ਲਾਈਨ, ਇੱਧਰ ਦੇਖੋ ਸਰ, ਇਹਨਾਂ ਨੇ ਇੱਥੇ ਨਾ ਜਾਲਾ ਜਿਹਾ ਲਾਤਾ ਪੱਕਾ ਕਰਕੇ।
ਹਾਂਜੀ ਹਾਂਜੀ। ਤੁਸੀਂ
ਤੇ ਮੈਂ ਕਿਹਾ ਜੀ ਸਾਡੀ ਦੁਕਾਨ ਤੇ ਡਾਊਟ ਪਏਗਾ ਉਹਨਾਂ ਨੂੰ ਕਿ ਸ਼ਾਇਦ ਅਸੀਂ ਕਬਜ਼ਾ ਕੀਤਾ, ਤੁਸੀਂ ਨਾ ਲਾਓ। ਕਹਿੰਦੇ ਨਹੀਂ, ਅਸੀਂ ਪਹੀਆ ਲਾ ਕੇ ਕਰ ਦਿੰਦੇ ਹਾਂ, ਇੱਥੇ ਉੱਥੇ ਅੱਗੇ ਅੰਦਰ ਬਾਹਰ ਕਰ ਦਿਆਂਗੇ। ਮੈਂ ਕੋਈ ਗੱਲ ਨਹੀਂ, ਤੁਸੀਂ ਕਰ ਦਿਓ। ਇਸ ਦੇ ਬਾਅਦ 'ਚੋਂ ਜਦੋਂ ਉਹਨਾਂ ਨੂੰ ਬੁਲਾਇਆ, ਆ ਕੇ ਗਾਲਾਂ ਕੱਢੀਆਂ ਇਹਨਾਂ ਨੇ। ਪਹਿਲੀ ਵੀਡੀਓ ਵੀ ਹੈਗੀ ਇਹਨਾਂ ਦੀ, ਤੁਸੀਂ ਦੇਖ ਸਕਦੇ ਜੇ। ਤੇ ਗਾਲਾਂ ਕੱਢੀਆਂ ਇਹਨਾਂ ਨੇ ਸਾਨੂੰ। ਉਸ ਤੋਂ ਬਾਅਦ ਇਹ ਰਾਜੀਨਾਮੇ ਕਰ ਲਿਆ ਵੀ ਕੋਈ ਗੱਲ ਨਹੀਂ, ਚਲੋ ਛੋਟੀ ਮੋਟੀ ਗੱਲ ਸੀ ਮਾਰਕੀਟ ਦੀ, ਖਤਮ ਹੋ ਗਈ। ਅੱਜ ਪੁਲਿਸ ਲੈ ਕੇ ਆ ਗਏ ਵੀ ਸਾਡੇ ਕੋਲ ਵੀ ਤੁਸੀਂ ਆਪਣਾ ਇੱਥੋਂ ਚੁਕਾਓ ਸਾਰਾ ਕੁਝ। ਪੁਲਿਸ ਨੂੰ ਲਿਆਂਦਾ ਸਰ, ਕੀ ਮਤਲਬ ਹੈ? ਅਸੀਂ ਕੋਈ ਕ੍ਰਿਮੀਨਲ ਹੈਗੇ ਆ ਜਾਂ ਅਸੀਂ ਕਿਸੇ ਨਾਲ ਗਲਤ ਕੀਤਾ? ਜਗ੍ਹਾ ਤੇਰੀ ਹੈ, ਤੈਨੂੰ ਨਹੀਂ ਦਿੱਕਤ ਹੈਗੀ, ਤੂੰ ਸਾਨੂੰ ਸਿੱਧਾ ਆ ਕੇ ਕਹਿ ਵੀ ਭਾਜੀ ਚੁੱਕ ਲਓ।
ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਦੀ ਬਿਲਡਿੰਗ ਉੱਤੇ ਤੁਹਾਡੇ ਕੋਈ ਏਸੀ ਜਾਂ ਟੈਂਕੀ ਲੱਗਾ ਹੋਇਆ।
ਉਹਨਾਂ ਕੋਲੋਂ ਪੁੱਛ ਕੇ ਲਾਇਆ ਜੀ, ਇਹਨਾਂ ਕੋਲ ਆਪਣੇ ਬੱਚੇ ਦੀ ਸੁਆ ਕੇ ਖਾ ਦੇ। 3 ਦਿਨ ਤੋਂ ਮੈਂ ਦੁਕਾਨ, 3 ਮਹੀਨੇ ਤੋਂ ਦੁਕਾਨਦਾਰੀ ਕਰ ਰਿਹਾ, ਸਾਰੇ ਬੈਂਕ ਨੂੰ ਪਤਾ। ਮੈਂ ਕੋਈ ਚੋਰੀ ਛਿਪੇ ਲਾ ਸਕਦਾ ਉੱਪਰ ਜਾ ਕੇ? ਇੰਨੇ ਵੱਡੇ ਏਸੀ, ਇੰਨੀ ਜ਼ਿਆਦਾ ਵਾਇਰਿੰਗ ਕਰਕੇ ਕੋਈ ਜਾ ਸਕਦਾ? ਇਹਨਾਂ ਦੀ ਸਹਿਮਤੀ ਨਾਲ ਹੈ, ਪਾਣੀ ਦੀ ਟੈਂਕੀ ਆ ਔਰ ਏਸੀ ਆ, ਹੋਰ ਕੁਝ ਨਹੀਂ ਹੈਗਾ।
ਇੱਕ ਮਿੰਟ, ਅਸੀਂ 6 ਮਹੀਨੇ
ਤੇ ਤੁਹਾਡੇ ਵੱਲੋਂ ਜਿਹੜੇ ਹੁਣ ਵਿਧਾਇਕ ਸਾਹਿਬ ਆਏ ਨੇ, ਤਾਂ ਉਹਨਾਂ ਵੱਲੋਂ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦਾ ਕਹਿਣਾ ਕਿ ਵਿਧਾਇਕ ਸਾਹਿਬ ਮੇਰੇ ਨਾਲ ਧੱਕਾ ਕਰ ਰਹੇ ਨੇ ਤੇ ਮੈਂ ਖੁਦਕੁਸ਼ੀ ਕਰਨ ਲੱਗਾ।
ਉਹ ਤੇ ਅੱਛਾ ਇੱਕ ਮਿੰਟ, ਇੱਕ ਮਿੰਟ ਭਾਜੀ, ਕੋਈ ਸਾਡਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ, ਕੋਈ ਕੁਛ ਨਹੀਂ। ਤੁਸੀਂ ਆ ਕੇ ਪੁਲਿਸ ਨੂੰ ਲੈ ਕੇ ਆ ਜਾਓ ਉਹਦੀ ਦੁਕਾਨ ਦੇ ਉੱਤੇ, ਮੇਰੀ ਦੁਕਾਨ ਤੇ ਚੱਲਦੇ, ਮੈਂ ਉਹਨਾਂ ਦੇ ਲੈ ਜਾਵਾਂ ਤੇ ਉਹ ਕੀ ਕਰਨਗੇ? ਉੱਤੋਂ ਇਹ ਡਰਾਮਾ ਕਰ ਰਹੇ ਨੇ ਕਿ ਮੈਂ ਆਤਮ ਹੱਤਿਆ ਕਰ ਲੂੰਗਾ। ਯਾਰ ਇਹ ਇਦਾਂ ਥੋੜੀ ਹੁੰਦਾ।
ਇਹਨਾਂ ਨੂੰ ਪਹਿਲੇ ਇਹੀ ਗੱਲ ਕਹਿ ਰਹੇ ਸੀ ਵੀ ਇੱਥੇ ਨਾ ਲਾਓ, ਕੱਲ੍ਹ ਫਿਰ ਪੱਟ ਕੇ ਲੈ ਜਾਏਗਾ ਚੀਜ਼ ਵਾਲੀ।
ਤੁਸੀਂ ਸਾਨੂੰ ਆ ਕੇ ਸਿੱਧਾ ਕਹਿੰਦੇ ਕਿ ਭਾਜੀ ਸਾਡੀ ਰਿਕੁਐਸਟ ਹੈਗੀ, ਆਪਣਾ ਲਾ ਲਓ, ਸਾਨੂੰ ਤਕਲੀਫ ਹੈ ਜਾਂ ਸਾਨੂੰ ਆਰਡਰ ਹੈ, ਅਸੀਂ ਲਾ ਦਿੰਦੇ।
ਉਹਨਾਂ ਨੇ ਦੋ ਤਿੰਨ ਵਾਰ ਲਾ ਕੇ ਚੱਕ ਕੇ ਲੈ ਗਏ ਚੀਜ਼ ਸਾਰੀ ਉਹ ਵਾਲੀ ਲੈ ਗਏ ਨੇ। ਇਹ ਸੋਚਦਾ ਪਿਆ ਕਿਤੇ ਅਸੀਂ ਲਵਾਤੀ ਚੀਜ਼ ਅਸੀਂ ਉਹ ਵਾਲੀ। ਸਾਡਾ ਕੋਈ ਮਕਸਦ ਨਹੀਂ, ਸਾਡਾ ਸਿਰਫ ਮਕਸਦ ਇੰਨਾ ਸੀਗਾ ਵੀ ਇੱਥੇ ਨਾ ਲਾ, ਐਵੇਂ ਚੀਜ਼ ਰਾਹ 'ਚ ਲੱਗੇਗੀ ਤਾਂ ਸਾਡਾ ਕੱਟ ਨੇ ਸਾਡੇ ਨੁਕਸਾਨ ਕਰਕੇ ਜਾਏਗੀ। ਪਰ ਇਹ ਬੰਦਾ ਸਮਝਿਆ ਨਹੀਂ, ਇਹ ਪੈਸੇ ਦੇ ਨਸ਼ੇ 'ਚ ਚੂਰ ਹੈ। ਇਹਦਾ ਯਾਰ ਹੈ DCP naresh dogra ਜਿਹੜੇ ਹੈਗੇ ਨੇ, ਯਾਰ ਨੇ ਇਹਨਾਂ ਦੇ, ਉਹ ਉਹਨਾਂ ਕੋਲ ਰਿਕਾਰਡਿੰਗ ਵੀ ਪਈ ਹੈ ਵੀ ਮੇਰੇ ਮਾਮਾ ਜੀ ਹੈਗੇ ਨੇ, ਇੱਥੇ ਬੁਲਾ ਕੇ ਸਾਡਾ ਧੱਕਾ ਕਰ ਰਹੇ ਨੇ। ਅਸੀਂ 6 ਮਹੀਨੇ ਪਹਿਲੇ ਦੁਕਾਨ ਲਿੱਤੀ ਹੈ ਇਕਬਾਲ ਸਿੰਘ ਰੇਜਾ ਉਹਨਾਂ ਕੋਲੋਂ, ਉੱਪਰ ਉਹਨਾਂ ਨੇ ਕਹਿ ਕੇ ਲਵਾਇਆ, ਉੱਪਰ ਕਹਿ ਕੇ ਲੱਗੇ ਉੱਥੇ ਉਹਨਾਂ ਦੀ ਪਰਮਿਸ਼ਨ ਲੱਗੀ, ਚੀਜ਼ਾਂ ਉਹ ਵਾਲੀਆਂ ਸਾਰੀਆਂ ਲੱਗੀਆਂ ਹੋਈਆਂ। ਸਾਡੇ ਤੇ ਅਨਨੈਸੈਸਰੀ ਪ੍ਰੈਸ਼ਰ ਕ੍ਰੀਏਟ ਕਰ ਰਿਹਾ, ਉੱਥੋਂ ਲਾ ਲਓ ਵੀ ਇਹਦੇ ਪੇ ਬਿਲਡਿੰਗ ਦੇ ਉੱਪਰ ਭਾਰ ਪੈਂਦਾ ਪਿਆ ਉਹ ਵਾਲਾ।
ਮੈਂ ਦੱਸਿਆ ਗੱਲ ਸੀ
ਇਹ ਨਾਲ ਅੰਦਰ ਮੈਂ ਲਿਫਟ ਲੱਗ ਰਹੀ ਹੈ ਅੰਦਰ ਉਹਨਾਂ ਦੇ ਬੈਕ ਦੇ ਵਿੱਚ। ਕਿਆ ਇਹਨਾਂ ਨੇ ਪਰਮਿਸ਼ਨ ਲਿੱਤੀਆਂ ਪੂਰੀਆਂ? ਇਹਨਾਂ ਨੇ ਮੈਨੂੰ ਨਹੀਂ ਖਿਆਲ ਲਿੱਤੀਆਂ ਹੋਣਗੀਆਂ ਲਿਫਟਾਂ।
ਤੇਰੀ ਮਾਰਕੀਟ, ਤੁਸੀਂ ਸਿੱਧਾ ਮੈਨੂੰ ਕਹੋ।
ਪਤਾ ਨਹੀਂ ਕਿੱਦਾਂ ਇਹਨਾਂ ਨੇ ਕਿਹੜੇ ਪ੍ਰਭਾਵ 'ਚ ਇਹਨਾਂ ਨੇ ਸਾਰਾ ਕੰਮ ਕੀਤਾ ਹੈ।
ਪਹਿਲਾਂ ਕਿਹਾ ਚੁੱਕੋ ਜਗ੍ਹਾ ਤੁਹਾਡੀ ਹੈ, ਫਿਰ ਕਹਿੰਦੇ ਮੇਰੇ ਨਾਲ ਧੱਕਾ ਹੋਇਆ, ਏਦਾਂ ਹੀ ਲਾਇਆ ਬਿਨਾਂ ਪੁੱਛੇ, ਬਿਨਾਂ ਪੁੱਛੇ।
ਔਰ ਸਾਡੇ ਤੇ ਅਨਨੈਸੈਸਰੀ ਸਵੇਰੇ ਸਾਨੂੰ ਫੋਨ ਕਾਲਸ ਆਈਆਂ ਨੇ ਵੀ ਇਹ ਦੁਬਾਰਾ ਤੋਂ ਤੁਸੀਂ ਆਪਣੇ ਆਪ ਲਵਾ ਦਿਓ, ਇੱਥੇ ਗ੍ਰਿਲ ਆਪ ਲਵਾ ਕੇ ਦਿਓ।
ਮੰਨਦੇ ਹੋ ਯਾਰ ਤੁਹਾਡਾ ਬਹਿਸ ਕਰਨਾ?
ਸਾਡਾ ਕੀ ਦੋਸ਼ ਹੈ?
ਅੰਦਰੋਂ ਗਏ ਆ ਅਸੀਂ, ਲਾ ਕੇ ਆਏ ਆ ਪਰਮਿਸ਼ਨ ਦੇ ਨਾਲ।
ਅਸੀਂ ਲਵਾਉਣ ਵਾਲੇ 'ਚ ਨਹੀਂ ਹੈਗੇ, ਲਵਾਉਣ ਵਾਲੇ 'ਚ ਨਹੀਂ ਹੈਗੇ, ਸਾਡਾ ਕੋਈ ਦੋਸ਼ ਨਹੀਂ ਹੈ।
ਤੁਸੀਂ ਉਤਾਰ ਦਿਓ, ਸਾਨੂੰ ਕੋਈ ਦਿੱਕਤ ਨਹੀਂ ਹੈ। ਪੁਲਿਸ ਨੂੰ ਲਿਆ ਕੇ ਸਾਨੂੰ ਬਦਨਾਮ ਕਰਨਾ ਚਾਹੁੰਦੇ ਹੋ?
ਔਰ ਸਾਨੂੰ ਖਾਮ ਖਾ ਇੱਕ ਸਾਡੇ ਉੱਪਰ ਯੂਨਿਟ ਪਏ ਨੇ ਏਸੀ ਦੇ, ਜਿਹੜਾ ਇਹਦੇ ਉੱਪਰ ਕੋਈ ਭਾਰ ਨਹੀਂ ਹੈ ਬੰਦੇ ਦੇ ਉੱਪਰ। ਪਰ ਇਹ ਬੰਦਾ ਇੰਨਾ ਸਾਈਕੋ ਹੈ, ਪਿਆਰ ਨਾਲ ਗੱਲ ਕਰਦੇ ਕਰਦੇ ਇੱਕਦਮ ਪਾਗਲਪਨ ਤੇ ਉਤਰ ਆਉਂਦਾ।
ਇਸ਼ੂ ਕ੍ਰੀਏਟ ਨਹੀਂ, ਸਾਨੂੰ ਕਹਿੰਦੇ ਇੱਥੇ ਤੁਸੀਂ ਲਵਾ ਦਿਓ। ਅਸੀਂ ਜਦੋਂ ਤੋੜਿਆ ਹੀ ਨਹੀਂ, ਅਸੀਂ ਕਿਉਂ ਲਾਈਏ?
ਗਾਲੀ ਗਲੋਚ ਪਰਸੋਂ ਦੇ ਨੇ ਕੀਤੀ ਅਲੱਗ
ਜਿਨ੍ਹਾਂ ਨੇ ਤੋੜਿਆ ਉਹਨਾਂ ਨੂੰ ਕਹਿੰਦੇ
ਮੈਂ 2 ਮਿੰਟ ਦੀ ਨਾਮ ਏਕਤਾ ਰਾਣੀ ਦੇ ਨਾਮ ਹੈ ਪ੍ਰਾਪਰਟੀ।
ਹੀ ਸਾਈਡ।
ਜੀ ਸਰ।
ਇਹ ਦੁਕਾਨ ਇਹਨਾਂ ਦੀ ਆ, ਮੈਂ ਬਗੈਰ ਛੱਤ ਤੋਂ। ਉੱਪਰਲੀ ਛੱਤ ਦਾ ਮਾਲਕ ਮੈਂ ਵਾਂ। ਪਲੀਜ਼ ਕੈਮਰਾ ਉੱਪਰ ਕਰਕੇ ਦਿਖਾਓ। ਉੱਪਰਲੀ ਛੱਤ ਦਾ ਮਾਲਕ ਮੈਂ ਵਾਂ, ਥੱਲੇ ਦੇ ਮਾਲਕ ਇਹ ਨੇ।
ਹਾਂਜੀ। ਓਕੇ।
ਪਿਛਲੇ ਸਰ, ਇੱਕ ਮਿੰਟ ਪਲੀਜ਼, ਥੋੜਾ ਸਾਈਡ ਹੋ ਗਏ ਪਲੀਜ਼, ਰਿਕੁਐਸਟ ਥੋੜਾ ਹੱਥ ਜੋੜ ਕੇ ਬੇਨਤੀ ਸਾਰੇ ਭਰਾਵਾਂ ਨੂੰ, ਹੱਥ ਜੋੜ ਕੇ ਪਲੀਜ਼, ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਪਲੀਜ਼। ਥੋੜਾ ਪਿੱਛੇ ਪਿੱਛੇ ਹੋ ਜਾਓ। ਸੌਰੀ, ਮੇਰਾ ਹੱਥ ਮੈਂ ਗਲਤ ਲੱਗਾ, ਪਲੀਜ਼ ਭਾਈ। ਆ ਭਾਜੀ, ਆ ਦੇਖਿਓ, ਇੱਥੇ ਮੈਂ ਇੱਕ ਜਾਲੀ ਲਵਾਈ ਸੀ। ਜਿਹੜੀ ਉਹ ਜਾਲੀ ਕਿਉਂ ਲਵਾਈ ਗਈ ਸੀ? ਮੈਂ ਬੈਂਕ ਕਿਰਾਏ ਤੇ ਦਿੱਤਾ ਹੋਇਆ, ਇਹ ਬੈਂਕ ਮੈਂ ਕਿਰਾਏ ਤੇ ਆ SBI ਤੋਂ।
ਤੁਸੀਂ ਸਿਰਫ ਇੰਨਾ ਦੱਸ ਦਿਓ, ਜਾਲੀ ਲਾ ਸਕਦੇ ਆ ਬਾਹਰ?
ਰੋਜ਼ ਉਹ ਮੈਂ ਨਹੀਂ ਸਕਦਾ, ਮੈਂ ਭਾਜੀ ਮੈਂ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਹੱਕ ਰੱਖਦਾ ਬੋਲਣ ਦਾ।
ਜਾਲੀ ਲਾ ਸਕਦੇ ਆ ਬਾਹਰ?
ਹਾਂਜੀ।
ਐਦਾਂ ਪੋਜੀਸ਼ਨ 'ਚ ਰੋਜ਼ ਟਾਇਰ ਲਾਏ ਜਾਂਦੇ ਸੀ ਬਾਹਰ। ਆ ਪਲੀਜ਼ ਦਿਖਾਇਆ ਜਾਵੇ। ਮੈਂ ਬਾਊ ਜੀ ਨੂੰ ਪਿਛਲੇ 1 ਮਹੀਨੇ ਤੋਂ ਰੋਜ਼ ਹੱਥ ਜੋੜ ਕੇ ਬੇਨਤੀ ਕਰ ਰਿਹਾ ਸੀ ਕਿ ਭਾਈ ਸਾਹਿਬ, ਇਹ ਟਾਇਰ ਚੱਕ ਲਓ। ਬੈਂਕ ਵਾਲਿਆਂ ਨੇ ਮੈਨੂੰ ਕਿਹਾ ਮੈਂ ਤੁਹਾਡਾ ਬੈਂਕ ਛੱਡ ਦੇਣਾ ਜੇ ਤੁਸੀਂ ਇੱਥੇ ਟਾਇਰ ਲਵਾ
ਟੋਕਣਾ ਚਾਹੂੰਗਾ, ਇੱਕ ਮਿੰਟ, ਇੱਕ ਮਿੰਟ, ਟੋਕਣਾ ਚਾਹੂੰਗਾ, ਇਹਨਾਂ ਨੂੰ ਮੈਸੇਜ ਉਸੇ ਦਿਨ ਪਾਤਾ ਗਿਆ। ਮੈਂ ਰਿਕੁਐਸਟ ਕੀਤੀ, ਮੈਂ ਇਹਨਾਂ ਦੀ ਦੁਕਾਨ ਤੇ ਗਿਆ ਜਾ ਕੇ।
ਗਿਆ ਫੋਨ ਕੀਤਾ, ਫੋਨ ਇਹਨਾਂ ਕੱਟਿਆ।
ਸੁਣ ਲਓ, ਮੈਂ ਉਹ ਵੀ ਉਹਦਾ ਜਵਾਬ ਦਿੰਦਾ।
ਪਰ ਇਹਨਾਂ ਨੇ ਆਪਣਾ ਦਿਖਾਇਆ
ਪਰ ਮੇਰੀ ਭਾਜੀ, ਜੇ ਮੈਂ ਬੋਲ ਰਿਹਾ, ਜੇ ਮੈਂ ਬੋਲ ਰਿਹਾ, ਪਹਿਲੇ ਮੇਰੀ ਗੱਲ ਸੁਣਨੀ ਚਾਹੀਦੀ ਹੈ।
ਇੱਕ ਜਣੇ ਨੂੰ ਬੋਲਣ ਦਿਓ ਸਰ।
ਜੇ ਉਹ ਬੋਲ ਰਹੇ ਸੀ, ਮੈਂ ਵਿੱਚ ਨਹੀਂ ਬੋਲਿਆ।
ਇੱਕ ਜਣੇ ਨੂੰ ਬੋਲਣ।
ਪਹਿਲੇ ਮੈਨੂੰ ਬੋਲਣ ਦਿਓ। ਬੋਲੋ ਭਾਈ, ਬੋਲੋ। ਜੋ ਸੱਚ ਹੈ ਮੈਂ ਬੋਲਾਂਗਾ, ਮੈਂ ਝੂਠ ਇੱਕ ਪੈਸੇ ਦਾ ਨਹੀਂ ਬੋਲਾਂਗਾ। ਤੁਸੀਂ ਸਾਰੇ ਪਿੱਛੇ ਹੋ ਜਾਓ।
ਇੱਕ ਮਿੰਟ ਸਰ, ਇੱਕ ਮਿੰਟ ਸਰ, ਇੱਕ ਮਿੰਟ ਹੋ ਜਾਓ ਯਾਰ, ਗੱਲ ਕਰ ਲਾਂ, ਤੁਸੀਂ ਗੱਲ ਗੱਲ ਕਰ।
ਮੈਂ ਪਹਿਲੇ ਮੇਰੀ ਗੱਲ ਜਦੋਂ ਆਪਾਂ
ਪੱਟਾਂ ਤੇ ਹੱਥ ਮਾਰ ਮਾਰ ਕੇ
ਭਾਈ ਜੀ, ਇੱਕ ਮਿੰਟ।
ਬੰਦਾ ਇੱਥੇ ਆਵੇ।
ਕਿਸੇ ਜੇ ਇਹ ਬਾਊ ਕਹਿ ਦੇਵੇ, ਜੇ ਇਹ ਬੰਦਾ ਕਹਿ ਦੇਵੇ ਮੈਂ ਨਰੇਸ਼ ਡੋਗਰੇ ਦਾ ਨਾਮ ਯੂਜ਼ ਕੀਤਾ ਹੈ,
ਅਸੀਂ ਬੁਲਾਣੀ ਸੀ।
ਲਿੱਤਾ ਬਿਲਕੁਲ ਨਾ ਦਿੱਤਾ ਜੀ।
ਉਹ ਭਾਈ ਸਾਹਿਬ, ਜੇ ਇਹ ਭਾਈ ਸਾਹਿਬ ਕਹਿ ਰਹੇ ਜੋ ਮਰਜ਼ੀ ਕਹੀ ਜਾਣ, ਨੋ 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 ਨੋ, ਮੇਰਾ ਕੋਈ ਖਾਸ ਨਹੀਂ ਹੈ, ਮੇਰਾ ਕਿਸੇ ਨਾਲ ਕੋਈ ਲੈਣਾ ਨਹੀਂ, ਇਹ ਇੱਕ ਪ੍ਰੋਪਰ ਇਸ਼ੂ ਬਣਾਇਆ ਜਾ ਰਿਹਾ।
ਤੁਸੀਂ ਇੱਕ ਗੱਲ ਦਾ ਤੁਸੀਂ ਜੀ, ਇੱਕ ਤੁਸੀਂ ਜਵਾਬ ਦੇ ਦਿਓ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਇਹ ਤੁਸੀਂ ਜਾਲੀ ਲਵਾਈ ਸੀ।
ਹਾਂ, ਸੁਣੋ।
ਇਹ ਇੱਕ ਮਿੰਟ, ਇਹ ਜਿਹੜੀ ਜਗ੍ਹਾ ਤੁਹਾਡੀ ਆਪਣੀ ਹੈ ਜਿੱਥੇ ਜਾਲੀ ਲਵਾਈ ਸੀ?
ਇਹ ਗਵਰਨਮੈਂਟ ਦੀ ਜਗ੍ਹਾ ਹੈ।
ਫਿਰ ਉੱਥੇ ਤੁਸੀਂ ਜਾਲੀ ਲਗਵਾ ਸਕਦੇ ਹੋ।
2 ਮਿੰਟ ਸਰ, ਮੈਂ ਪੁਆਇੰਟ ਤੇ ਆ ਰਿਹਾ, ਤੁਸੀਂ ਮੇਰੀ ਪੂਰੀ ਗੱਲ ਸੁਣੋ।
ਸ਼ੋਰ ਸ਼ੋਰ।
ਇੱਕ ਮਿੰਟ, ਪਹਿਲੇ ਮੇਰੀ ਪੂਰੀ ਗੱਲ ਸੁਣੋ।
ਜੀ ਜੀ, ਦੱਸੋ ਸਰ।
ਇੱਕ ਮਿੰਟ, ਸਾਰੇ ਜਾਣੇ ਇੱਧਰ ਹੋ ਜਾਓ।
ਹਾਂਜੀ।
ਸਰ, ਮੈਂ ਜਾਲੀ ਕਿਉਂ ਲਵਾਈ? ਆਹ ਟਾਇਰਾਂ ਤੋਂ ਦੁਖੀ ਹੋ ਕੇ, ਤੁਹਾਨੂੰ ਫੋਟੋ ਮੈਂ ਦਿਖਾ ਰਿਹਾ, ਇਹ ਟਾਇਰਾਂ ਤੋਂ ਦੁਖੀ ਹੋ ਕੇ।
ਇਹਦੇ ਵਾਸਤੇ ਨਾ
ਸਰ, ਇਹਦੇ ਲਈ ਤੁਸੀਂ ਪੁਲਿਸ ਕੰਪਲੇਂਟ ਜਾਂ ਵਿਭਾਗ ਨੂੰ ਕਰ ਸਕਦੇ ਸੀ ਕੰਪਲੇਂਟ।
ਬਿਲਕੁਲ ਕੀਤੀ ਸਰ।
ਤੁਸੀਂ ਬੈਂਕ ਦੇ ਮੈਨੇਜਰ ਕੋਲ ਬੈਂਕ ਦਾ ਮੈਨੇਜਰ
ਤੁਸੀਂ ਤਾਂ ਜਗ੍ਹਾ ਨੂੰ ਕਬਜ਼ਾ ਨਹੀਂ ਕਰ
ਵੀ ਕੰਪਲੇਂਟ ਕਰ ਸਕਦੇ ਸੀ।
ਸਰ, ਮੇਰੀ 2 ਮਿੰਟ ਗੱਲ ਸੁਣੋਗੇ? ਮੈਨੂੰ ਰਿਕੁਐਸਟ ਲਈ ਬੋਲਣ ਦਿਓ।
ਜੀ।
ਜੇ ਮੇਰੀ ਪੂਰੀ ਗੱਲ ਸੁਣਨੀ ਹੈ, ਪਲੀਜ਼ ਸੁਣ ਲਓ।
ਬਿਲਕੁਲ ਸਰ, ਤੁਹਾਡੀ ਗੱਲ ਸੁਣ।
ਸਰ, ਆਹ ਟਾਇਰ ਇੱਦਾਂ ਦੀ ਪੋਜੀਸ਼ਨ 'ਚ ਲੱਗੇ। ਮੈਂ ਸ਼ਨੀਵਾਰ ਨੂੰ ਮੈਂ ਤੇ ਬੈਂਕ ਮੈਨੇਜਰ ਸਾਹਿਬ ਦੋਨੋਂ ਹੱਥ ਜੋੜ ਕੇ ਦੁਪਹਿਰੇ 1:30 ਵਜੇ ਇਹਨਾਂ ਨੂੰ ਨਾਲ ਬਾਜ਼ਾਰ ਦੇ ਬੰਦੇ, ਬਾਜ਼ਾਰ ਦੇ ਪ੍ਰਧਾਨ ਜੀ, ਮੈਂ ਦੱਸ ਦਿੰਦਾ ਜਿਨ੍ਹਾਂ ਜਿਨ੍ਹਾਂ ਨੂੰ ਮੈਂ ਬੁਲਾਇਆ, ਪ੍ਰਧਾਨ ਦੇ ਪਰ ਮੈਂ ਆਪਣੇ ਆਪ ਨੂੰ ਹੁਣੇ
ਜਿਵੇਂ ਕਿ ਤੁਸੀਂ ਸੁਣਿਆ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੁਕਾਨਦਾਰਾਂ ਦਾ ਕੀ ਕਹਿਣਾ ਸੀ। ਇਸ ਤੋਂ ਬਾਅਦ ਵਿਧਾਇਕ raman arora ਨੇ ਕੀ ਕੁਝ ਗੱਲਬਾਤ ਕੀਤੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਉਹਨਾਂ ਦੀ ਕੋਈ ਆਪਸੀ ਖੁੰਦਕ ਸੀ, ਹੋਏਗੀ ਖੁੰਦਕ, ਪਰ DCP Dogra ਜੀ ਇੱਥੇ ਆ ਕੇ ਇਹਨਾਂ ਨਾਲ ਧੱਕਾ ਕਰਕੇ ਗਏ ਆ।
ਔਰ ਮੈਂ ਜਦੋਂ ਉਹਨਾਂ ਤੇ ਫੋਨ ਤੇ ਗੱਲ ਕੀਤੀ, ਕਹਿੰਦੇ ਜੀ ਮੇਰੇ ਭਾਂਜੇ ਲੱਗਦੇ ਆ। ਮੈਂ ਸਿਰਫ ਇੰਨਾ ਹੀ ਉਹਨਾਂ ਨੂੰ ਕਿਹਾ ਵੀ ਭਾਜੀ, ਜੇ ਤੁਸੀਂ ਕਿਸੇ ਦੇ ਭਾਂਜੇ ਲੱਗਦੇ ਹੋ, ਹਰ ਪੁਲਿਸ ਮੁਲਾਜ਼ਮ ਕਿਸੇ ਦਾ ਭਾਂਜਾ ਲੱਗਦਾ, ਕਿਸੇ ਦਾ ਮਾਮਾ ਲੱਗਦਾ, ਕਿਸੇ ਦਾ ਤਾਇਆ ਲੱਗਦਾ, ਕਿਸੇ ਦਾ ਚਾਚਾ ਲੱਗਦਾ। ਇਹਦਾ ਮਤਲਬ ਹਰ ਮੁਲਾਜ਼ਮ ਜਿਹੜਾ ਹੈਗਾ ਉਹ ਕਿਸੇ ਨਾਲ ਧੱਕਾ ਥੋੜ੍ਹੀ ਕਰੇਗਾ। ਬਸ ਮੈਂ ਤੇ ਉਹਨਾਂ ਨੂੰ ਇੰਨੀ ਗੱਲ ਪੁੱਛੀ ਹੈ ਜੀ। ਤੇ ਜਦੋਂ ਇਹ ਕਹਿ ਰਹੇ ਜੀ ਸਾਨੂੰ ਹੁਣ ਧਮਕੀਆਂ ਵੀ ਦੇਣੀਆਂ ਸ਼ੁਰੂ ਕੀਤੀਆਂ, ਮੈਂ ਇੱਥੇ ਆਇਆ, ਉਨੀ ਦੇਰ ਨੂੰ ਡੋਗਰਾ ਸਾਹਿਬ ਚਲੇ ਗਏ ਨੇ। ਮੇਰੇ ਮੋਬਾਈਲ ਦੇ ਵਿੱਚ ਇਹ ਗੱਲ ਰਿਕਾਰਡਿੰਗ ਹੈ ਵੀ ਉਹਨਾਂ ਨੇ ਕਿਹਾ ਜੀ ਇਹ ਮੇਰੇ ਭਾਂਜੇ ਲੱਗਦੇ ਤੇ ਮੈਂ ਆਪਣੇ ਭਾਂਜਿਆਂ ਨਾਲ ਧੱਕਾ ਨਹੀਂ ਹੋਣ ਦੇਣਾ।
ਸਰ, ਮੈਂ ਤੁਹਾਡੀ ਗੱਲ ਟੋਕ ਰਿਹਾ, ਇੱਕ ਵਾਰੀ ਰਿਕਾਰਡਿੰਗ ਸੁਣਾ
ਨਹੀਂ, ਰਿਕਾਰਡਿੰਗ ਮੈਂ ਸੀਪੀ ਸਾਹਿਬ ਨੂੰ ਸੁਣਾਵਾਂਗਾ।
ਜਿਵੇਂ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੁਕਾਨਦਾਰ ਅਤੇ ਵਿਧਾਇਕ raman arora ਨੇ ਜੋ ਗੱਲਬਾਤ ਕੀਤੀ, ਉਸ ਤੋਂ ਬਾਅਦ ਉੱਥੋਂ ਦੇ ਇਨਵੈਸਟੀਗੇਸ਼ਨ ਅਫਸਰ DCP jaskaran singh teja ਦਾ ਇਸ ਪੂਰੇ ਮਾਮਲੇ ਦੇ ਉੱਤੇ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਜੋ ਇੱਥੇ ਆਪਸ 'ਚ ਲੜਾਈ ਝਗੜੇ ਦਾ ਜਿਹੜਾ ਇੱਕ ਹੋਇਆ, ਉਹਦੇ ਵਿੱਚ ਜੋ ਐਮਐਲਏ ਸਾਹਿਬ ਦੇ ਨਾਲ ਦੇ ਬੰਦੇ ਨੇ ਜੋ ਬਿਆਨ ਲਿਖਾਇਆ, ਉਹਦੇ ਮੁਤਾਬਿਕ ਅਸੀਂ ਜਿਹੜਾ 159 FIR 6 number division 'ਚ ਦਰਜ ਕਰਤੀ ਹੈ। ਜੋ ਉਹਦੇ ਵਿੱਚ ਇਹਨਾਂ ਦੀ ਸਟੇਟਮੈਂਟ ਸੀ, ਉਹਦੇ ਐਜ਼ it is comparatively ਅਸੀਂ ਉਸ ਅੰਡਰ ਸੈਕਸ਼ਨ ਵਿੱਚ ਪਰਚਾ
ਉਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਤੁਸੀਂ ਇੱਥੇ ਲੈ ਕਰ ਰਹੇ ਹੋ?
ਹਜੇ ਪਰਚਾ ਦਰਜ ਕੀਤਾ, ਇਨਵੈਸਟੀਗੇਟ ਕਰਾਂਗੇ ਤੇ ਬਹੁਤ ਸਾਰੀ ਜਿਹੜੀਆਂ CCTV footage ਜਾਂ ਹੋਰ ਜੋ ਵੀ ਅਸੀਂ ਇਨਵੈਸਟੀਗੇਸ਼ਨ ਦਾ ਪਾਰਟ ਉਹ ਕਰਕੇ ਅਗਲੀ ਜੋ ਬਣਦੀ ਉਹ ਕਾਰਵਾਈ ਕਰਾਂਗੇ।
ਜੀ। ਨਹੀਂ, ਹੁਣ 7 ਘੰਟੇ ਦੀ ਜਿਹੜੀ ਕਾਰਵਾਈ ਤੋਂ ਬਾਅਦ ਹੁਣ ਜਿਹੜਾ ਪਰਚਾ ਦਰਜ ਹੋ ਰਿਹਾ, ਇਸ ਤੋਂ ਅਗਲੀ ਕਾਰਵਾਈ ਮੁੱਢਲੀ?
ਇਹ ਹਜੇ ਪਰਚਾ ਦਰਜ ਹੁਣ ਹੋਇਆ ਤੇ ਫਰਦਰ ਉਹ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਬਣਦੀ ਹੈ ਉਹ ਕਾਇਦੇ ਮੁਤਾਬਿਕ ਕੀਤੀ ਜਾਏਗੀ।
ਜੀ। ਜੀ। ਕਿੰਨੇ ਲੋਕ ਘਾਇਲ ਹੋਏ ਨੇ ਇਹਦੇ 'ਚ?
ਕਿਹੜੇ ਕਿਹੜੇ ਇਵੈਂਟਸ ਲੱਗੇ?
ਇਹਦੇ ਵਿੱਚ MLR ਇਹਨਾਂ ਨੇ ਦੱਸਿਆ ਵੀ ਹਸਪੀਟਲ 'ਚ ਦੋ ਜਣੇ ਐਡਮਿਟ ਹੈ ਤੇ ਉਹ ਅਸੀਂ ਉਹਨਾਂ ਦੀ MLR collect ਕਰ ਲੈਣਾ। ਫਿਲਹਾਲ ਅਸੀਂ ਇੱਕ ਜਿਹੜਾ ਇਹਨਾਂ ਦਾ ਸਾਥੀ ਸੀ, ਉਹਦੇ ਬਿਆਨ ਤੇ ਪਰਚਾ ਦਰਜ।
ਧਾਰਾ ਕਿਹੜੀ ਕਿਹੜੀ ਲੱਗੀ ਸਰ?
ਇਹਨਾਂ ਦੇ ਬਿਆਨ ਮੁਤਾਬਿਕ 307 ਤੇ SC ST act ਲਗਾਇਆ ਤੇ ਉਹਦੇ 'ਚ ਮੁਕੱਦਮਾ ਦਰਜ।
ਜੀ।
ਜਿਵੇਂ ਕਿ ਤੁਸੀਂ ਪੂਰਾ ਮਾਮਲਾ ਦੇਖਿਆ, ਹੁਣ ਦੇਖਦੇ ਹਾਂ ਕਿ ਵਿਧਾਇਕ ਅਮਨ ਅਰੋੜਾ ਉੱਤੇ ਕਾਰਵਾਈ ਹੋਵੇਗੀ ਜਾਂ ਨਹੀਂ। ਅਜਿਹੀਆਂ ਖਬਰਾਂ ਸੁਣਨ ਤੇ ਦੇਖਣ ਲਈ ਬਣੇ ਰਹੋ ਸਾਡੇ ਨਾਲ। ਸਾਨੂੰ ਦਿਓ ਇਜਾਜ਼ਤ, ਦੇਖਦੇ ਰਹੋ winning punjab TV।